ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਤੇ ਆਪਾਂ ਅੱਜ ਝੋਨੇ 'ਚ ਲੱਗੇ ਦੂਜੀ ਵਾਰ ਰੇਹ ਪਾਉਣ। ਇੱਕ ਤੁਹਾਨੂੰ ਚੀਜ਼ ਬਾਰੇ ਦੱਸਦਾ, ਵੈਸੇ ਤਾਂ ਬਹੁਤ ਲੋਕਾਂ ਨੇ ਵਰਤਿਆ ਹੀ ਹੋਣਾ, ਪਰ ਮੈਂ ਪਿਛਲੇ ਸਾਲ ਵਰਤਿਆ ਸੀਗਾ ਇਹ ਮੱਕੀ ਦੇ ਵਿੱਚ। ਇਹਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆਇਆ ਇਹਦਾ। ਮੱਕੀ ਮੇਰੀ ਖੜ੍ਹ ਗਈ ਸੀ ਕੋਈ ਉੱਚੀ, ਇੱਕ ਇੱਕ ਪਾਸੇ ਗਿੱਠ ਦੀ ਸੀ ਇੱਕ ਬੂਝਾ, ਇੱਕ ਪਾਸੇ ਗੋਡੇ ਗੋਡੇ ਸੀ, ਮਤਲਬ ਉੱਚੀ ਨੀਵੀਂ ਹੋ ਗਈ ਸੀ। ਸਪਰੇਹਾਂ ਬਹੁਤ ਕੀਤੀਆਂ ਮੈਂ, ਮੈਨੂੰ ਕੋਈ ਆਂਹਦਾ DAP ਕਰਦੇ, ਜਿੰਕ ਕਰਦੇ, ਕਈ ਸਪਰੇਹਾਂ ਕਰਤੀਆਂ ਪਰ ਅਸਰ ਨਹੀਂ ਕਰਿਆ। ਫਿਰ ਮੈਨੂੰ ਇੱਕ ਡੀਲਰ ਨੇ ਇਹਦੇ ਬਾਰੇ ਦੱਸਿਆ ਸੀਗਾ, ਕਹਿੰਦਾ ਆਹ ਪਾ ਕੇ ਦੇਖ, ਇਹਦਾ ਰਿਜ਼ਲਟ ਬਹੁਤ ਵਧੀਆ। ਇਹ ਕੰਮ ਕੀ ਕਰਦਾ? ਇਹ ਜਿਹੜੇ ਆਪਣੇ ਵਾਹਣ ਦੇ ਵਿੱਚ ਤੱਤ ਪਏ ਹੁੰਦੇ ਆ ਨਾ, ਜਿਹੜੇ ਜੜ੍ਹਾਂ ਨੂੰ ਨਹੀਂ ਲੱਗਦੇ, ਇਹ ਤੱਤ ਇਕੱਠੇ ਕਰਕੇ ਬੂਝੇ ਦੀਆਂ ਜੜ੍ਹਾਂ ਨੂੰ ਲਿਆ ਕੇ ਮਤਲਬ ਲਾਉਂਦਾ। ਇਹਦਾ ਇਹ ਕੰਮ ਆ। ਇਸ ਕਰਕੇ ਜੇ ਕਿਸੇ ਦਾ ਵੀ ਝੋਨਾ ਖੜ੍ਹਾ ਹੋਵੇ, ਮਤਲਬ ਕਿ ਅੜ ਕੇ ਚੱਲਦਾ ਹੋਵੇ, ਲੱਗਦਾ ਹੋਵੇ ਵੀ ਯਾਰ ਝੋਨਾ ਖੜ੍ਹਾ ਅੜਿਆ ਜੇ ਖੜ੍ਹਾ ਹੈ ਨਾ, ਆਪਾਂ ਨੂੰ ਕੋਈ ਕਹਿ ਦਿੰਦਾ ਲੋਹੇ ਦੀ ਸਪਰੇਅ ਕਰ ਦਿਓ, ਕੋਈ ਆਪਾਂ ਨੂੰ ਕਹਿ ਦਿੰਦਾ ਜੀ ਆਹ ਕਰ ਦਿਓ, ਆਹ ਕਰ ਦਿਓ। ਸਪਰੇਅ ਕੋਈ ਨਾ ਕਰੋ, ਰੇਹ 'ਚ ਰਲਾ ਕੇ ਇਕੱਲਾ ਵੀ ਤੁਸੀਂ ਸਿੱਟ ਸਕਦੇ ਹੋ, ਪਰ ਮੈਂ ਰੇਹ 'ਚ ਰਲਾ ਕੇ ਤਾਂ ਸਿੱਟਦਾ ਕਿਉਂਕਿ ਸਿੱਟਾ ਇਹਦਾ ਵਧੀਆ ਆ ਜਾਂਦਾ। ਹੁਣ ਤੁਹਾਨੂੰ ਮੈਂ ਦੱਸਦਾ ਇਹ ਕੀ ਆ। ਕਰੀਆਂ ਹਮਾਰੇ ਇਹ ਆਹ ਚੀਜ਼ ਆ, ਇਹ ਆਸਾਨੀ ਨਾਲ ਹੀ ਮਿਲ ਜਾਂਦਾ। Blue diamond gibberellic acid, gibberellic acid ਇਹਦੇ ਵਿੱਚ। ਇਹ ਕਿੱਲੇ ਦਾ ਇੱਕ ਥੈਲੀ ਪਾਓ ਕਿੱਲੇ ਦੀ, ਤੇ ਇਹਦਾ ਪੂਰਾ ਵਧੀਆ ਰਿਜ਼ਲਟ ਆਊ, ਝੋਨਾ ਸਾਰਾ ਇੱਕੋ ਜਿਹਾ ਕਰ ਦੂਗਾ ਇਹ। ਕਿਸੇ ਚੀਜ਼ 'ਚ ਵੀ ਪਾ ਸਕਦੇ ਹੋ ਤੁਸੀਂ, ਠੀਕ ਆ, ਕਣਕ, ਝੋਨਾ, ਮੱਕੀ, ਹਰੇਕ ਚੀਜ਼, ਮੂੰਗੀ, ਕਿਸੇ 'ਚ ਪਾ ਸਕਦੇ ਹੋ। ਇਹਦਾ ਕੰਮ ਕੀ ਆ? ਇਹਦਾ ਕੰਮ ਹੈ ਵਾਹਣ ਦੇ ਵਿੱਚੋਂ ਤੱਤ ਜਿਹੜੇ ਇਕੱਠੇ ਕਰਕੇ ਉਹ ਬੂਝੇ ਦੀ ਜੜ੍ਹ ਨੂੰ ਲਾ ਦੇਣੇ, ਇਹਦਾ ਇਹ ਕੰਮ ਆ। ਸੋ ਹੋਰ ਪਾਸੇ ਪੈਸੇ ਪੱਟਣ ਦੀ ਥਾਂ 'ਤੇ ਇੱਕ ਵਾਰੀ ਇਹ ਜ਼ਰੂਰ ਪਾਓ, ਆਹ ਨੋਟ ਕਰ ਲਓ। ਇਹ ਜ਼ਰੂਰੀ ਨਹੀਂ ਵੀ ਤੁਸੀਂ ਇਹੀ ਪਾਉਣਾ, ਡਾਇਮੰਡ ਹੀ ਪਾਉਣਾ, ਇਹਦੇ ਵਿਚਲਾ ਸਾਲਟ ਪੜ੍ਹ ਲਓ, ਜਿਹੜਾ ਜਿਬਰੈਲਿਕ ਐਸਿਡ ਆ 0.1% GR, ਇਹ ਪਾਉਣਾ ਤੁਸੀਂ, ਚਾਹੇ ਹੋਰ ਕਿਸੇ ਵੀ ਕੰਪਨੀ ਦਾ ਹੋਵੇ। ਆਪਾਂ ਤਾਂ ਸੂਮੀ ਬਲੂ ਡਾਇਮੰਡ ਪਾਇਆ ਤੇ ਤੁਸੀਂ ਕਿਸੇ ਵੀ ਕੰਪਨੀ ਦਾ ਇਹ ਲੈ ਕੇ ਪਾ ਸਕਦੇ ਹੋ। ਸੋ ਇੱਕ ਵਾਰੀ ਜ਼ਰੂਰ ਪਾ ਕੇ ਦੇਖਿਓ, ਤਜਰਬਾ ਕਰਕੇ ਦੇਖਿਓ, ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਸੋ ਵੀਡੀਓ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਧੰਨਵਾਦ।